1588 ਤੋਂ ਸ਼ੁਰੂ ਕਰਦੇ ਹਾਂ, ਜਦੋਂ ਹਰਮੰਦਰ ਸਾਹਿਬ ਦਾ ਜਿਹੜਾ ਹੈ ਕਾਰਜ ਜਿਹੜਾ ਹੈ ਸ਼ੁਰੂ ਹੋਇਆ। ਫਿਰ ਗੱਲ ਸ਼ੁਰੂ ਹੁੰਦੀ ਹੈ 1601 ਤੋਂ ਬਾਅਦ 1604 ਦੀ, 1606 ਦੀ, 1609 ਦੀ, 1621 ਦੀ, 1630 ਦੀ, 1656 ਦੀ, 1666 ਦੀ, 1675 ਦੀ, 1688 ਦੀ। ਡੇਟਸ ਜਿਹੜੀਆਂ ਇਹਨਾਂ ਦੇ ਉੱਤੇ ਕਮੈਂਟਸ ਕਰਿਓ, ਜਿਹੜੇ ਬੁੱਧੀਜੀਵੀ ਹੈ ਜਰੂਰ ਕਮੈਂਟਸ ਕਰਿਓ। ਔਰ ਮੈਂ ਸਾਰਿਆਂ ਨੂੰ ਕਹਿੰਦਾ, ਜਿਹੜੇ ਇਤਿਹਾਸ ਨੂੰ ਸੁਣ ਰਹੇ ਨੇ ਉਹ ਕਮੈਂਟਸ ਨੂੰ ਪੜ੍ਹਨ ਜਰੂਰ, ਇਹਨਾਂ ਦੀ ਵਿਆਖਿਆ ਵੀ ਮੈਂ ਕਰ ਸਕਦਾ, ਵਲੌਗ ਲੰਬਾ ਹੋ ਜਾਂਦਾ, ਫੇਰ ਕਿਸੇ ਸਮੇਂ ਇਹਨਾਂ ਡੇਟਸ ਦੀ ਵਿਆਖਿਆ ਕਰਾਂਗੇ। ਤਾਂ 1675, 1688 ਔਰ ਉਸ ਤੋਂ ਬਾਅਦ 1699, 1701, 1704, 1705, 1708, 1710। 1710 ਵਿੱਚ ਚੱਪੜ ਚਿੜੀ ਦੀ ਲੜਾਈ, ਬੰਦਾ ਬਹਾਦਰ ਨੇ ਵਜ਼ੀਰ ਖਾਨ ਨੂੰ ਘੋੜੇ ਤੇ ਘੜੀਸ ਕੇ ਜਦੋਂ ਮੌਤ ਦੇ ਘਾਟ ਉਤਾਰਿਆ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ।